ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਆਪਣੇ ਖੁਦ ਦੇ ਘਰ ਦੀ ਹੈਗੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਦੇ ਦੋਸਤਾਂ ਮਿੱਤਰਾਂ ਕੋਲੇ ਪਹੁੰਚਾ ਦਿਆ ਕਰੋ, ਕਿਉਂਕਿ ਤੁਹਾਡੇ ਆਪਦੇ ਜਾਣ ਪਛਾਣ ਵਾਲੇ ਬੰਦਿਆਂ ਨੂੰ ਵੀ ਜਿਹੜੇ ਤੁਸੀਂ Dhillon dairy Farm ਨਾਲ ਜੁੜੇ ਹੋਏ ਆ, Dhillon dairy Farm Bathinda ਨਾਲ, ਉਹਨਾਂ ਤੱਕ ਵੀ ਪਸ਼ੂ ਨਵੇਂ ਤੋਂ ਨਵੇਂ ਪਹੁੰਚ ਸਕਣ। ਤੇ ਅੱਜ ਦੀ ਵੀਡੀਓ ਆਪਣੇ ਘਰ ਦੀ ਆ, ਝੋਟੀ ਸੂਈ ਆ, ਤੀਜਾ ਸੂਆ, ਘੰਟਾ ਡੇਢ ਘੰਟਾ ਹੋਇਆ ਸੂਈ ਨੂੰ। ਬੱਚੇ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਆ ਜਾਓ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ। Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਵੇਂ ਦਾ ਸਾਡਾ ਕੰਮ ਲੱਗਦਾ, ਵਧੀਆ ਲੱਗਦਾ, ਸਾਡੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਓਕੇ, ਐਡਰੈਸ ਬੋਲ ਦਿਓ ਸਾਰਾ, ਨਾ ਨੰਬਰ ਬੋਲ ਦਿਓ।
ਨਾਮ ਮੇਰਾ ਗੁਰਵੀਰ ਕੌਰ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਗੋਪਾਲ ਜੰਗੀਆਣਾ ਤੇ ਸਲਾਬਤਪੁਰਾ, ਤੇ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਤੇ ਓਕੇ, ਤੇ ਝੋਟੀ ਨੇ ਕੀ ਦਿੱਤਾ? ਕੱਟੀ ਦਿੱਤੀ।
ਹਾਂਜੀ ਵੀ, ਇਹਨੇ ਬਹੁਤ ਸੋਹਣੀ ਕੱਟੀ ਦਿੱਤੀ ਆ ਦੇਖੋ।
ਤੇ ਕੀ ਰਿਕਾਰਡ ਰਹੂਗਾ ਝੋਟੀ ਦਾ?
ਇਹ ਵੀ ਤੇਰਾਂ ਪਲੱਸ ਮਿਲਕ ਕਪੈਸਿਟੀ ਦੀ।
ਬਾਰਾਂ ਪਲੱਸ ਪਿਛਲੀ ਵਾਰ ਅਗਲਿਆਂ ਨੇ ਦੱਸਿਆ ਆਪਾਂ ਨੂੰ ਹਨਾ।
ਹਾਂਜੀ।
ਤੇ ਤੋਰ ਲਓ ਫਿਰ ਇਹਨੂੰ। ਧਾਰਾਂ ਧੂਰਾਂ ਵੀਰੇ ਤੁਹਾਨੂੰ ਕਰਾਉਣਾ ਚੈੱਕ, ਜੇਰ ਹਜੇ ਦੀ ਪੈਣੀ ਆ। ਆਹ ਦੇਖੋ ਕੱਟੀ ਪਈ ਆ, ਹਜੇ ਉੱਠਣ ਨਹੀਂ ਲੱਗੀ ਆ, ਜਾਲੇ ਜੁਲੇ ਜੇ ਪਏ ਹੈਗੇ ਜਿਹੜੇ ਹੁੰਦੇ ਹੈਗੇ। ਆਹ ਦੇਖੋ ਜੀ, ਉਹ ਤਾਂ ਥੱਲੋਂ ਕੱਢ ਲਾ ਬਸ ਸਮਾਰ ਕੇ, ਐਂ ਕੱਟੀ ਤੇ ਨਾ ਚੜਾ ਦੀ, ਐਂ ਕਰ ਲਾ। ਆਹ ਦੇਖੋ ਥੱਲੇ ਤੋਂ ਲੇਵਾ ਲੂਆ ਕਰੋ ਚੈੱਕ, ਪੂਰਾ ਇੱਕ ਨੰਬਰ ਲੇਵਾਗਾ। ਚਲੋ ਜੀ ਤੋਰੋ ਇਹਨੂੰ, ਲੈ ਚੱਲ ਲੰਮੇ।
ਤੀਜਾ ਸੂਆ ਸੂਈ ਹੈ।
ਹਾਂ, ਤੀਜਾ ਸੂਆ ਸੂਈ ਆ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ, ਲੈ ਚੱਲ। ਤੇ ਡੇਢ ਘੰਟਾ ਇਹਨੂੰ ਸੂਈ ਨੂੰ ਹੋਇਆ, ਲੇਵਾ ਕਰੋ ਚੈੱਕ, ਕਿਆ ਬਾਤ ਹੈਗਾ। ਆਹ ਦੇਖੋ ਜੀ, ਤੇ ਥਣ ਲੇਵੇ ਦਾ ਤਾਂ ਅੰਤ ਹੀ ਕੋਈ ਨਹੀਂ, ਪੂਰੀ ਖਬਰਦਾਰ ਹੈ ਤੇ ਚਵਾਈ ਦੀ ਪੂਰੀ ਪੋਲੀ। ਆਪਾਂ ਧਾਰਾਂ ਮਾਰ ਕੇ ਦੇਖ ਲਈਆਂ ਤੇ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਚੈੱਕ ਕਰਾਂ। ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਮਿਲਕ ਪਾਇਪ ਰੱਸੇ ਵਰਗੀ ਆਉਂਦੀ ਹੈਗੀ ਤੇ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਆਈਆਂ। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ। ਪਰ ਇਹਦੀ ਆ ਜਾ ਅਰਸ਼ ਪੁੱਤ, ਤੇ ਕਰ ਲਿਓ ਚੈੱਕ। ਤੇ ਮੁੱਲ ਇਹਦਾ ਜਮਾ ਜਾਇਜ਼ ਹੋਊ, ਫੋਨ ਤੇ ਹੋਊਗਾ। ਤੇ ਊਂ ਚੀਜ਼ ਦੇ ਹਿਸਾਬ ਨਾਲ ਹੁੰਦਾ ਵੀਰੇ, ਐ ਮੁਫਤ ਵੀ ਨਹੀਂ ਹੁੰਦੀ ਚੀਜ਼, ਵੀ ਚੀਜ਼ ਦੇ ਹਿਸਾਬ ਨਾਲ ਮੁੱਲ ਹੋਊਗਾ ਜਿਹੜਾ ਵੀ ਹੋਊਗਾ। ਆ ਦੇਖੋ ਵੀਰੋ, ਬੱਚੇ ਬੁੱਚੇ ਦਾ ਭੋਰਾ ਨਹੀਂ ਕਰਦੀ। ਚੱਲ ਮਾਰ ਧਾਰਾਂ। ਬੱਚਾ ਝਗਾਤਾ ਹੈਗਾ, ਮੈਂ ਵਾਹਵਾ ਝਗਾਤਾ ਬੱਚਾ ਤਾਂ। ਆ ਦੇਖੋ ਬੱਚਾ ਜਮਾ ਧਾਰ ਨਹੀਂ ਇਹ ਚੋਣ ਜਾਣ ਦਾ ਚੱਜ ਨਾਲ। ਕਰੋ ਚੈੱਕ, ਕੋਈ ਟੁੱਟਦੀ ਨਹੀਂ, ਕੋਈ ਮੁੱਕਦੀ ਨਹੀਂ। ਮਗਰਲੇ ਥਣਾਂ ਦੀ ਮਾਰ ਪੁੱਤ ਕਰਾ। ਪੁੱਤ ਕਰੜੀ ਤਾਂ ਨਹੀਂ ਹੈਗੀ, ਊਂ ਹੀ ਨਾ ਕਹਿ ਦੀ, ਦੱਸ ਦੀ ਜੇ ਕਰੜੀ, ਮੈਂ ਤਾਂ ਇਹ ਧਾਰਾਂ ਮਾਰ ਕੇ ਦੇਖ।
ਨਾ। ਨਹੀਂ ਨਹੀਂ, ਰੂ ਵਰਗੀ ਪੋਲੀ ਧਾਰ।
ਠੀਕ ਆ। ਆਹ ਦੇਖੋ ਜੀ, ਤੇ ਬੱਚੇ ਬੁੱਚੇ ਦਾ ਜਮਾ ਨਹੀਂ ਕਰਦੀ। ਚਲੋ ਓਕੇ ਪੁੱਤ। ਆਹ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਣਾ, ਦੇਖ ਲਓ ਬੌਲਾ। ਤੇ ਬੌਲਾ ਇਹ ਥੱਲੇ ਹੋਊਗਾ ਮੇਰੇ ਹਿਸਾਬ ਨਾਲ, ਜੇ ਆਪਾਂ ਖਾਲੀ ਕਰੀ ਚੰਗਾ ਹੀ ਬੌਲਾ ਹੋਊਗਾ। ਤੇ ਜੇਰ ਜੂਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ, ਤੁਹਾਨੂੰ ਦਿਖਾ ਦਿਆਂਗੇ। ਤੇ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।